Cái đứa xa khá khá là nó Đó, mọi người khu Cái đứa là nó Cái đứa ਇਹ ਕਿ ਅਗਲੇ ਕੰਨ ਦੀ ਕਟਮਗੜੀ ਬਲੱਡ ਬੈਂਕ ਦੇ ਸਾਹਮਣੇ ਆਈ ਲਗਾਣਾ ਦੇ ਸਿਵਲ ਹਸਪਤਾਲ ਤੇ ਕੀ ਮਾਮਲਾ ਸੀ ਕਿਵੇਂ ਲੱਗੀ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਤੇ ਅੱਗ ਗੱਲੀ ਦੇ ਵਿੱਚ ਤੇ ਲੱਗੀ ਹੈ ਅੱਗ ਦੇ ਜੋ ਬਾਉਂਡਰੀ ਵਾਲੇ ਪਿਛਲੇ ਜੀ ਉਹਦੇ ਅੰਦਰਲੇ ਪਾਸੇ ਜਸਟ ਜਸਟ ਇਨਸਾਈਡ ਦੀ ਬਾਉਂਡਰੀ ਵਾਲ ਉਹ ਤੇਰਾ 12 ਲੋਕੀ ਕੂੜਾ ਛੋੜਦੇ ਨੇ ਅਸੀਂ ਬਹੁਤ ਵਾਰ ਅਪੀਲ ਕੀਤੀ ਕਿ ਇਹ ਦਿਨ ਕੋ ਥੋੜਾ ਆਬਾਦ ਹਸਪਤਾਲ ਹੈ ਇਹ ਤੇ ਕੂੜਾ ਨਾ ਛੋੜੋ ਸਾਡੇ ਕੰਦੇਮੀ ਡੇਲੀ ਬੇਸਿਸ ਤੇ ਲੋਕੀ ਫੜੇ ਵੀ ਨੇ ਅਸੀਂ ਉਹਨਾਂ ਨੂੰ ਫੜ ਕੇ ਅਪੀਲ ਕਰਦੇ ਕਿ ਲਾ ਕਰੋ ਚਲੋ ਲੋਕੀ ਤਾਂ ਫਿਲਹਾਲ ਛੁੱਟ ਰਹੇ ਨੇ ਕੂੜਾ ਅ ਉਹ ਕੋਰੇ ਵਿੱਚ ਅਗ ਲੱਗੀ ਸੀਗੀ ਜੋ ਬਿਲਕੁਲ ਬਾਉਂਡਰੀ ਵਾਲ ਦੇ ਨਾਲ ਹੈ ਬਿਲਡਿੰਗ ਤੋਂ ਕਾਫੀ ਦੂਰ ਸੀਗਾ ਕਿੰਨੇ ਵਜੇ ਦੀ ਘਟਨਾ ਹੈ ਇਹ ਹੋ ਗਿਆ 1:30 ਘੰਟਾ ਹੋ ਗਿਆ ਹੁਣ 10 ਵਜੇ ਦੀ ਘਟਨਾ ਹੈ ਕਿ ਸਰ ਕੋਈ ਫਾਇਰ ਬ੍ਰਿਗੇਡ ਦੀ ਗੱਡੀਆਂ ਆਈਆਂ ਦੇਖੋ ਲੱਕੀਲੀ ਸਾਡੇ ਕੋਲ ਸਾਰਾ ਫਾਇਰ ਸੇਫਟੀ ਅਰੇਂਜਮੈਂਟ ਸੀਗੇ ਜਿਸ ਸਾਰੇ ਕੋਲ ਸਿਲੰਡਰ ਸੀਗੇ ਜੋ ਬੜਾ ਸਟਾਫ ਟ੍ਰੇਨਡ ਹੈ ਮジョਰਿਟੀ ਆਗ ਤਾਂ ਸਾਡੇ ਆਪ ਦੇ ਮੁਲਾਜ਼ਮ ਜਿਹੜੇ ਸੀਗੇ ਉਹਨਾਂ ਨੇ ਬੁਝਾਤੀ ਸੀਗੀ ਔਰ ਸਾਨੂੰ ਫਾਇਰ ਬ੍ਰਿਗੇਡ ਤੋਂ ਕਾਫੀ ਵੱਡੀ ਬਹੁਤ ਵਧੀਆ ਸਪੋਰਟ ਮਿਲੀ ਹੈ ਬਿਲਕੁਲ ਟਾਈਮਲੀ ਉਹ ਆ ਗਏ ਤੇ ਫਾਇਰ ਫੈਲਣ ਤੋਂ ਪਹਿਲਾਂ ਹੀ ਕੰਟਰੋਲ ਮੌਕੇ ਤੇ ਹੋ ਪਰ ਅਕਸਰ ਝਾੜੀਆਂ ਨੂੰ ਅੱਗ ਪਹਿਲਾਂ ਵੀ ਕਈ ਵਾਰ ਲੱਗ ਚੁੱਕੀ ਆ ਲੱਗਦਾ ਨਹੀਂ ਸਫਾਈ ਦੀ ਲੋੜ ਹੈ ਦੇਖੋ ਇਹ ਜੋ ਅੱਗ ਲੱਗੀ ਕੂੜੇ ਵਿੱਚ ਲੱਗੀ ਜੋ ਬਾਹਰੋਂ ਲੋਕੀਂ ਅੰਦਰ ਸੁੱਟਦੇ ਨੇ ਅਸੀਂ ਬਹੁਤ ਵਾਰੀ ਅਪੀਲ ਕਰਦੇ ਆਂ ਕਿ ਤੁਹਾਡਾ ਆਪ ਦਾ ਹਸਪਤਾਲ ਹੈ ਇਹਨੂੰ ਕਿਰਪਾ ਕਰਕੇ ਸਾਫ਼ ਰੱਖੋ ਕੁਝ ਲੋਕ ਥੜੀ ਗੱਲ ਮੰਨ ਲੈਂਦੇ ਨੇ ਕੁਝ ਨਹੀਂ ਮੰਨਦੇ ਪਰ ਸਾਡੇ ਵੱਲੋਂ ਨਿਰੰਤਰ ਅਪੀਲ ਰਹਿੰਦੀ ਹੈ ਕਿ ਪਲੀਜ਼ ਇਹੋ ਜਿਹੀ ਕਮਾਦ ਕੂਰੇਸ਼ ਕੀਤਾ ਜਾਵੇ ਪਰ ਅਸੀਂ ਡੇਲੀ ਬੇਸਿਸ ਤੇ ਉਹ ਚਿਕਾ ਕੇ ਦੁਬਾਰਾ ਡਿਸਪੋਜ਼ ਕਰਾਉਂਦੇ ਹਾਂ ਪਰ ਇਹ ਬਹੁਤ ਭਾਰੀ ਮਾਤਰਾ ਤੇ ਪੂਰਾ ਛੁੱਟੇ ਜਾਂਦਾ ਅੰਦਰ ਇੱਕ ਲਿਮਿਟ ਹੋ ਜਾਂਦੀ ਫਿਰ ਆਪਾਂ ਕੋਸ ਤੋਂ ਬਾਦ ਉਹਥੇ ਬਾਈ ਚਾਂਸ ਤੋਂ ਤਿੱਲੀ ਤੋੜ ਡਿੱਗ ਵੀ ਉਹਦੇ ਕਰਕੇ ਅੱਗ ਲੱਗ ਸਕਦੀ ਹੈ ਬਿਲਕੁਲ ਮਲਾ ਕੇ ਬਚਾਈ ਰਿਹਾ ਚਾ ਰਿਹਾ ਅਸੀਂ ਇਸ ਮਤਲਬ ਇੰਸੀਡੈਂਟ ਦੇ ਬਾਅਦ ਦੁਬਾਰਾ ਅਪੀਲ ਕਰਦੇ ਹਾਂ ਹਾਲ ਦੁਆਦੇ ਲੋਕਾਂ ਨੂੰ ਕਿ ਇਹ ਨੂੰ ਆਪਣਾ ਹਸਪਤਾਲ ਸਮਝੋ ਅਸੀਂ ਸਫਾਈ ਪ੍ਰਤੀ ਬਹੁਤ ਜ਼ਿਆਦਾ ਧਿਆਨ ਦੇ ਰਹੇ ਹਾਂ ਐਫਰਟ ਲਾ ਰਹੇ ਹਾਂ ਤੇ ਤੁਸੀਂ ਵੀ ਆਪਣਾ ਯੋਗਦਾਨ ਪਾਓ ਤਾਂ ਪਲੀਜ਼ ਕੋੜਾ ਬਾਰੋ ਅੰਦਰ ਨਾ ਸੋਚੋ